ਇਹਦੀਆਂ ਡਾਕਟਰ ਸਾਹਿਬ, ਸਭ ਤੋਂ ਵੱਡੀ ਵਿਸ਼ੇਸ਼ਤਾ ਇਹ ਹੈ ਵੀ ਆਮ ਕਿੰਨੂ ਨਾਲੋਂ ਬੀਜਾਂ ਦੀ ਮਾਤਰਾ ਬਹੁਤ ਥੋੜੀ ਹੈ।
ਅੱਛਾ।
ਲਗਭਗ ਇੱਕ ਫਰੂਟ 'ਚ ਆਪਾਂ ਗੱਲ ਕਰੀਏ ਤਿੰਨ ਤੋਂ ਚਾਰ ਪ੍ਰਤੀ ਫਲ ਫਰੂ- ਜਿਹੜੇ ਬੀਜ ਪੈਦਾ ਹੁੰਦੇ ਆ।
ਓਕੇ ਜੀ।
ਪਰ ਜਦੋਂ ਆਮ ਅਸੀਂ ਜਿਹੜੀ ਕਿੰਨੂ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਬਾਈ, ਚੌਵੀ, ਛੱਬੀ ਤੱਕ ਬੀਜ ਚਲੇ ਜਾਂਦੇ ਆ।
ਅੱਛਾ, ਠੀਕ ਹੈ ਜੀ।
ਤੁਸੀਂ ਦੇਖ ਸਕਦੇ ਹੋ ਵੀ ਦੋ ਤਿੰਨ ਬੀਜ ਜਾਂ ਤਿੰਨ ਚਾਰ ਬੀਜ ਬਹੁਤ ਥੋੜੀ ਮਾਤਰਾ ਹੈ।
ਹੂੰ।
ਇਸ ਤੋਂ ਇਲਾਵਾ ਜੇ ਆਪਾਂ ਹੋਰ ਗੁਣ ਜਿਵੇਂ ਖਟਾਸ, ਮਿਠਾਸ ਜਾਂ ਆਕਾਰ ਦੀ ਗੱਲ ਕਰੀਏ ਤਾਂ ਲਗਭਗ ਕਿੰਨੂ ਦੇ ਬਰਾਬਰ ਹੀ ਹੈ।
ਹੂੰ। ਜੀ।
ਇਸ ਤੋਂ ਇਲਾਵਾ ਜਿਹੜਾ ਝਾੜ ਹੈ, ਉਹ ਵੀ ਲਗਭਗ ਆਮ ਕਿੰਨੂ ਦੇ ਬਰਾਬਰ, ਉਹੀ ਸਵਾ ਕੁਇੰਟਲ, ਡੇਢ ਕੁਇੰਟਲ ਪ੍ਰਤੀ ਅੱਠ ਸਾਲ ਦਾ ਬੂਟਾ ਸਾਡਾ ਝਾੜ ਆ ਜਾਂਦਾ ਹੈ।
ਠੀਕ ਹੈ ਜੀ। ਹੂੰ। ਅੱਛਾ।
ਖਾਸ ਕਰਕੇ ਜਿਹੜੀਆਂ ਅਮਰੀਕਨ ਜਾਂ ਯੂ- ਯੂਰਪੀਅਨ ਦੇਸ਼ ਹੈ, ਉਹਨਾਂ ਦੇ ਵਿੱਚ ਇਹ ਮੰਨਿਆ ਜਾਂਦਾ ਹੈ ਜੇ ਇੱਕ ਕਿੰਨੂ ਜਾਂ ਸੰਤਰੇ ਜਾਂ ਨਿੰਬੂ ਜਾਤੀ ਦੇ ਫਲ ਵਿੱਚ ਪੰਜ ਬੀਜਾਂ ਤੋਂ ਘੱਟ ਮਾਤਰਾ ਆ ਜਾਵੇ ਤਾਂ ਉਸ ਨੂੰ ਬੀਜ ਰਹਿਤ ਵੀ ਕਹਿ ਦਿੰਦੇ ਆ, ਕਿਉਂਕਿ ਉਹ ਸਾਰੀ ਸਿਟਰਸ ਇੰਡਸਟਰੀ ਜਿਹੜੀ ਪ੍ਰੋਸੈਸਿੰਗ ਦੇ ਬੇਸਡ ਹੈ, ਜੂਸ ਬਣਾਉਣਾ ਉਹਨਾਂ ਨੇ, ਕਿਉਂਕਿ ਇਹਦੇ ਵਿੱਚ ਜਿਹੜਾ ਕੜੱਤਣ ਹੈ, ਉਹ ਬੀਜ ਵਿੱਚ ਬਹੁਤ ਹੁੰਦੀ ਹੈ ਲਿਮੋਨਿਨ ਦੀ ਮਾਤਰਾ।
ਹਾਂਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ। ਅੱਛਾ।
ਇਸ ਕਰਕੇ ਉੱਥੇ ਇਹਦਾ ਨਿਰਾਤ ਬੜਾ ਵਧੀਆ ਖੁੱਲ ਸਕਦਾ ਹੈ ਤੇ ਜ਼ਿਮੀਂਦਾਰ ਦਾ ਜਿਹੜਾ ਇਕਨੋਮਿਕ ਪੱਧਰ ਆ, ਉਹ ਉੱਚਾ ਉੱਠ ਸਕਦਾ।
ਹੂੰ। ਚੰਗਾ ਸਕੋਪ ਹੈ ਜੀ।